ਤਾਲਿਬਾਨੀਆਂ ਨੂੰ ਅੱਤਵਾਦੀ ਕਹਿਣ ਵਾਲੀ ਮੋਦੀ ਸਰਕਾਰ ਅੱਜ ਉਹਨਾਂ ਅੱਤਵਾਦੀਆਂ ਨੂੰ ਹੀ ਭਾਰਤ ਸੱਦ ਮੀਟਿੰਗਾਂ ਕਰ ਰਹੀ।
Good Taliban, bad Taliban, good terrorism, bad terrorism, ये अब चलने वाला नहीं। फैसला करो कि आप आतंकवाद के साथ हो कि आप मानवता के साथ हो, निर्णय करो।
ਬੀਤੇ ਦਿਨੀ ਤਾਲਿਬਾਨ ਲੀਡਰ ਆਮਿਰ ਖਾਨ ਮੁੱਤਕੀ, ਜੋ ਕਿ Afghanistan ਦਾ ਫੋਰਨ ਮਿਨਿਸਟਰ ਹੈ, ਭਾਰਤੀ ਦੌਰੇ ਤੇ ਆਇਆ, ਜਿਸ ਦੌਰਾਨ ਉਸਨੇ ਭਾਰਤੀ ਫੋਰਨ ਮਿਨਿਸਟਰ ਨਾਲ ਮੀਟਿੰਗ ਕਰ ਵਪਾਰ, Afghanistan 'ਚ ਭਾਰਤੀ ਐਮਬੈਸੀ ਖੋਲ੍ਹਣ ਤੇ ਹੋਰ ਕਈ ਮੁੱਦਿਆਂ ਤੇ ਗੱਲਾਂ ਕੀਤੀਆਂ। ਇਹ ਉਹੀ ਤਾਲਿਬਾਨ ਹੈ ਜਿਸ ਤੇ USA ਨੇ ਉਸਾਮਾ ਬਿਨ ਲਾਦੇਨ ਨੂੰ ਪਨਾਹ ਦੇਣ ਅਤੇ ਅਮਰੀਕਾ 'ਚ ਅੱਤਵਾਦੀ ਹਮਲੇ ਕਰਨ ਦੇ ਆਰੋਪ ਲਾਏ ਸਨ ਤੇ ਇਹਨਾਂ ਆਰੋਪਾਂ ਕਰਕੇ ਹੀ ਅਮਰੀਕਾ ਨੇ 2001 ਵਿੱਚ Afghanistan ਤੇ ਹਮਲਾ ਵੀ ਕੀਤਾ, ਜਿਸ ਦੌਰਾਨ ਤਾਲਿਬਾਨ ਸਰਕਾਰ ਦਾ ਤਖਤਾ ਪਲਟ ਕਰ ਅਮਰੀਕਾ ਨੇ ਆਪਣੀ ਆਰਮੀ ਸਹਾਰੇ Afghanistan ਤੇ 20 ਸਾਲ ਕਬਜ਼ਾ ਕਰੀ ਰੱਖਿਆ ਅਤੇ ਇਹਨਾਂ 20 ਸਾਲਾਂ ਵਿੱਚ ਤਾਲਿਬਾਨ ਵੱਲੋਂ ਅਮਰੀਕਾ ਖਿਲਾਫ ਹਥਿਆਰਬੰਦ ਬਗਾਵਤ ਵੀ ਚੱਲਦੀ ਰਹੀ। ਅਰਬਾਂ ਖਰਬਾਂ ਦਾ ਨੁਕਸਾਨ ਹੋਣ ਤੋਂ ਬਾਅਦ ਆਖਿਰਕਾਰ
2020 ਵਿੱਚ ਅਮਰੀਕਾ ਨੂੰ Afghanistan ਛੱਡ ਜਾਣਾ ਹੀ ਪਿਆ।
ਇਸ ਬਗਾਵਤ ਦੌਰਾਨ ਤਾਲਿਬਾਨੀਆਂ ਨੂੰ ਸਾਰੀ ਦੁਨੀਆ ਵਿੱਚ
ਟੈਰਰਿਸਟ ਘੋਸ਼ਿਤ ਕੀਤਾ ਗਿਆ।
ਜਿਸ ਕਰਕੇ ਕਈ ਦੇਸ਼ਾਂ ਦੇ ਮੰਤਰੀਆਂ ਨੇ ਤਾਲਿਬਾਨ ਨੂੰ ਇੱਕ ਟੈਰਰਿਸਟ ਗਰੁੱਪ ਦੱਸਿਆ, ਜਿਨ੍ਹਾਂ ਵਿੱਚ ਕਾਂਗਰਸ ਤੇ ਬੀਜੇਪੀ ਦੇ ਮੰਤਰੀ ਵੀ ਸਨ।
लेकिन कुछ लोग बेशर्मी के साथ तालिबान का समर्थन किए जा रहे हैं।
तालिबान का समर्थन का मतलब मानवता विरोधी शक्तियों को समर्थन देना। बुद्ध के शांति और मैत्री के संदेश को रोकने की साजिश का हिस्सा है तालिबान का समर्थन करना। महिलाओं और बच्चों के विरोधी तालिबान के कृत्यों का समर्थन करने का मतलब महिलाओं और आधी आबादी का अपमान करना, बच्चों का अपमान करना।
गुड टेररिज्म, बैड टेररिज्म, ये अब चलने वाला नहीं।
ਤੇ ਅੱਜ ਪਾਵਰ ਆਉਣ ਤੋਂ ਬਾਅਦ ਉਹਨਾਂ ਤਾਲਿਬਾਨੀਆਂ ਨਾਲ ਹੀ ਮੀਟਿੰਗਾਂ ਹੋ ਰਹੀਆਂ। ਭਾਰਤੀ ਲੀਡਰਾਂ ਦੇ ਨਜ਼ਰੀਏ 'ਚ ਆਏ ਇਸ ਬਦਲਾਅ ਦਾ ਕਾਰਨ ਤਾਲਿਬਾਨੀਆਂ ਦਾ ਸੱਤਾ ਵਿੱਚ ਆਉਣਾ ਹੈ ਜਾਂ ਇਹ ਰਿਸ਼ਤਾ ਪਹਿਲਾਂ ਤੋਂ ਚੱਲਦਾ ਆ ਰਿਹਾ? ਕਿਉਂਕਿ ਥੋੜ੍ਹੇ ਸਮੇਂ ਪਹਿਲਾਂ USA ਦੇ CIA agent ਨੇ ਇੱਕ ਖੁਲਾਸਾ ਕੀਤਾ ਸੀ ਕਿ ਕਿਵੇਂ ਭਾਰਤ ਤਾਲਿਬਾਨੀ ਲਿੰਕ ਵਰਤ ਰਿਹਾ ਆਪਣੇ ਕੰਮ ਕਰਾਉਣ ਲਈ।
This is going to sound like the craziest thing ever, okay? But what the Indians and the Taliban are doing, I kid you not, India is using Taliban's network to assassinate Kashmiri militants in Pakistan.
Are you serious?
I swear to God.
ਪਰ USA ਦੀਆਂ ਗੱਲਾਂ ਤੇ ਵੀ ਯਕੀਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਸੇ ਅਮਰੀਕਾ ਨੇ ਸੀਰੀਆ ਦੇ ਅਹਿਮਦ ਅਲ ਸਰਾ ਨੂੰ ਅੱਤਵਾਦੀ ਕਹਿ ਉਸ ਦੇ ਸਿਰ ਤੇ 10 ਲੱਖ ਡਾਲਰ ਦਾ ਇਨਾਮ ਰੱਖਿਆ ਸੀ। ਪਰ ਅੱਜ ਜਦ ਉਹ ਤਖਤਾ ਪਲਟ ਕਰ ਸੀਰੀਆ ਦਾ ਪ੍ਰੈਜ਼ੀਡੈਂਟ ਬਣ ਗਿਆ, ਤਾਂ ਉਹੀ ਅਮਰੀਕਾ ਜੋ ਪਹਿਲਾਂ ਅੱਤਵਾਦੀ ਕਹਿੰਦਾ ਸੀ, ਅੱਜ ਅਹਿਮਦ ਅਲ ਸਰਾ ਨਾਲ ਮੀਟਿੰਗਾਂ ਕਰ ਫੋਟੋਆਂ ਖਿਚਾ ਰਿਹਾ। ਜਾਣੀ ਸਿਆਸਤ ਖਿਲਾਫ ਬੋਲਣ ਵਾਲੇ ਉਦੋਂ ਤੱਕ ਹੀ ਅੱਤਵਾਦੀ ਤੇ ਵੱਖਵਾਦੀ ਹਨ ਜਦੋਂ ਤੱਕ ਉਹ ਪਾਵਰ ਵਿੱਚ ਨਹੀਂ ਆ ਜਾਂਦੇ। ਪੰਜਾਬੀਆਂ ਨੂੰ ਵੀ ਅੱਜ ਖਾਲਿਸਤਾਨੀ, ਅੱਤਵਾਦੀ ਤੇ ਵੱਖਵਾਦੀ ਕਿਹਾ ਜਾਂਦਾ, ਪਰ ਅੱਗੇ ਕੀ ਹੋਣਾ ਇਹ ਵਕਤ ਹੀ ਦੱਸੂ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਤੇ ਜਾਂਦੇ ਜਾਂਦੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਨਾ।